ਸੀਆਈਏ ਪੁਲਿਸ ਸਮਾਣਾ ਵੱਲੋਂ ਪੈਟਰੋਲਿੰਗ ਦੇ ਦੌਰਾਨ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ, ਜਿਨ੍ਹਾਂ ਨੇ ਹੀਰੋਇਨ ਬਰਾਮਦ ਹੋਈ ਹੈ। ਜਿਹੜੇ ਕਥਿਤ ਆਰੋਪੀ ਹੈ, ਇਹਨਾਂ ਤੋਂ ਪੰਜਾਹ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਕਿੱਥੇ ਰਹਿਣ ਵਾਲੇ ਹੈ, ਕਿੰਨੀ ਵਾਰ ਪਹਿਲੇ ਗਏ, ਸਾਰੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੇਰਾ?
ਕਰਮਜੀਤ।
ਹੈ?
ਕਰਮਜੀਤ ਜੀ।
ਕਿਹੜੇ ਪਿੰਡ ਹੈ?
ਚਰਾਲੀ। ਮੈਂ ਕਿਤੋਂ ਨਹੀਂ, ਕਿਤੋਂ ਲਿਆਈ।
ਮੇਰਾ ਨਾਮ ਜੰਗੀਰਾ ਸਿੰਘ।
ਹੈਂ?
ਜੰਗੀਰਾ ਸਿੰਘ ਜੀ।
ਕਿੱਥੇ ਦਾ ਹੈ?
ਦੇਦਨਾ ਜੀ।
ਹਾਂ।
ਉਹ ਪੀਣ ਵਾਸਤੇ ਲਿਆ।
ਹੈਂ?
ਪੀਣ ਵਾਸਤੇ ਲਿਆਤੀ ਜੀ, ਪਹਿਲੀ ਵਾਰ ਲਿਆਈ। ਗੱਡੀ ਚਲਾਉਂਦਾ।
ਇਹ ਪੈਟਰੋਲਿੰਗ ਦੌਰਾਨ ਪੁਲਿਸ ਪਾਰਟੀ ਜਾ ਰਹੀ ਸੀ। ਦੋਵੇਂ ਸ਼ੱਕੀ ਵਿਅਕਤੀ ਜੰਗੀਰ ਸਿੰਘ ਤੇ ਕਰਮਜੀਤ ਸਿੰਘ ਖੜੇ ਸੀ, ਜਿਨ੍ਹਾਂ ਕੋਲ ਕਾਲਾ ਲਿਫਾਫਾ ਸੀ ਹੱਥ 'ਚ, ਜਿਨ੍ਹਾਂ ਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਗੱਡੀ ਰੋਕ ਕੇ ਚੈੱਕ ਕਰਨਾ ਚਾਹਿਆ, ਜੋ ਲਿਫਾਫਾ ਸੁੱਟ ਕੇ ਇੱਕਦਮ ਭੱਜਣ ਲੱਗੇ, ਜਿਨ੍ਹਾਂ ਨੂੰ ਪੁਲਿਸ ਪਾਰਟੀ ਦੀ ਮਦਦ ਨਾਲ ਕਾਬੂ ਕੀਤਾ। ਜਿਨ੍ਹਾਂ ਵੱਲੋਂ ਕਾਬੂ ਕਰਕੇ ਜਿਹੜਾ ਲਿਫਾਫਾ ਜਿਨ੍ਹਾਂ ਵੱਲੋਂ ਸੁੱਟਿਆ ਗਿਆ ਸੀ, ਉਹ ਲਿਫਾਫੇ ਦੇ ਵਿੱਚੋਂ ਪੰਜਾਹ ਗ੍ਰਾਮ ਹੈਰੋਇਨ, ਨਸ਼ੀਲਾ ਪਦਾਰਥ ਚਿੱਟਾ ਬਰਾਮਦ ਹੋਇਆ, ਜਿਸ ਤੇ ਇਹਨਾਂ ਦੋਨਾਂ ਦੇ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਹੂੰ ਅਦਾਲਤ ਕੱਲ ਪੇਸ਼ ਕਰਤਾ ਸੀ ਤੁਸੀਂ?
ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਜੋ ਰਿਮਾਂਡ ਦੌਰਾਨ ਪੁੱਛਗਿੱਛ ਇਹਨਾਂ ਤੋਂ ਕੀਤੀ ਜਾਊਗੀ। ਪੁੱਛਗਿੱਛ ਨਾਲ ਜੋ ਖੁਲਾਸੇ ਹੋਣਗੇ, ਜਿੱਥੋਂ ਲੈ ਕੇ ਆਉਂਦੇ ਆ, ਕਿੱਥੇ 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 ਸਪਲਾਈ ਕਰਦੇ ਆ, ਕਿੱਥੋਂ ਕਿੱਥੋਂ ਲੈ ਕੇ ਆਉਂਦੇ ਆ, ਕੌਣ ਦਿੰਦਾ ਇਹਨਾਂ ਨੂੰ, ਉਹ ਚੀਜ਼ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਾਰਾ ਪਤਾ ਕਰਨਾ। ਠੀਕ ਹੈ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.